ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Kamal Punjabi Virsa ਤੇ। ਜਿਵੇਂ ਕਿ ਤੁਸੀਂ ਪਿਛਲਾ ਵਲੌਗ ਦੇਖਿਆ ਹੈ, ਸੀਰਤ ਦੇ ਬਰਥਡੇ ਦਾ ਸੀ। ਸੋ ਅਸੀਂ ਸੀਰਤ ਨੂੰ ਬਹੁਤ ਕੰਟਰੋਲ ਕਰ ਕਰਕੇ ਰੱਖਿਆ ਹੋਇਆ ਹੈ ਕਿ ਉਹਦੇ ਜਿਹੜੇ ਹੈਗੇ ਗਿਫਟ ਉਹ ਖੋਲਣੇ ਨੇ। ਤਾਂ ਹੁਣ ਇਹ ਵਲੌਗ ਹੈਗਾ ਗਿਫਟ ਦੇ, ਸੌਰੀ, ਸੀਰਤ ਦੇ Gifts ਦਾ।
ਮਨੈਟੀ ਚੱਲ ਰਿਹਾ ਨਾ, ਮਨੈਟਾ ਹੀ ਚੱਲ ਰਿਹਾ।
ਸੋ ਹੁਣ ਤੁਹਾਨੂੰ ਦਿਖਾਉਣੇ ਆ ਕਿ ਕੀ ਕੀ ਸੀਰਤ ਨੂੰ ਸਾਰੇ ਗਿਫਟ ਮਿਲੇ ਨੇ। ਉਹ ਬਹੁਤ ਜ਼ਿਆਦਾ ਐਕਸਾਈਟਡ ਆ।
ਇਹ ਦੇਖ, ਚਲੋ।
ਦੇ ਲਓ।
ਹਾਂ, ਮੈਂ ਤੁਹਾਡੇ ਗਿਫਟ ਓਪਨ ਕਰੇ। ਪਹਿਲਾਂ ਅੰਬਰ ਦਾ।
ਅੰਬਰ ਦਾ, ਓਕੇ।
ਹਾਂ, ਅੰਬਰ ਹੈ ਦੀ ਦੋ।
ਅੰਬਰ ਇਹਦੀ ਬੈਸਟ ਫਰੈਂਡ ਹੈ ਜੀ।
ਓ ਮਾਈ ਗॉड, ਇਹ ਕੀ ਆ?
ਮੈਨੂੰ ਵੀ ਦਿਖਾ ਦਿਓ।
ਕਲਿੱਪ।
ਵਾਓ, ਦਿਖਾ ਦਿਓ ਮੈਨੂੰ ਵੀ। ਸ- ਇਹਦੇ ਵਿੱਚ ਦਿਖਾ ਦਿਓ, ਇਹਦੇ ਵਿੱਚ।
ਆਲੋ, ਦੇਖੋ ਜੀ, ਕਿੰਨੇ ਸੁੰਦਰ ਕਲਿੱਪਸ ਹੈ।
ਵਾਹ ਵਾਓ, ਓਕੇ।
ਇਹ ਮੰਮਾ।
ਆ ਵੀ ਅੰਬਰ ਦੀ ਦਾ ਗਿਫਟ ਸੀਗਾ, ਆਹ ਵਾਲਾ ਵੀ।
ਅਬ ਇਹ ਵਾਓ,
ਸੂਈਆਂ ਸੀ
ਸੀਰਤ, ਕੀ ਹੈ ਇਹਦੇ ਚ?
ਓ
Wow, dress.
Wow, ਕਿੰਨੀ ਸੋਹਣੀ ਡਰੈਸ! ਵਾਓ,
Very nice.
ਪਹਿਲੇ ਦਿਖਾਓ ਸਾਰਿਆਂ ਨੂੰ।
ਇਦਾਂ ਕਰਕੇ ਦਿਖਾ ਦਿਓ। ਵਾਓ, ਓਕੇ।
ਇਹ ਕੀ ਚੀਜ਼ ਆ?
ਸੋ ਨਾਲ ਦੇ ਹੇਅਰ ਬੈਂਡ, ਓਕੇ, ਔਰ matching hair bands, sorry, hair clips, ਹਨਾ?
Scorpio. Yes. ਸਾਰਾ ਕੁਛ ਇਹਨੂੰ
ਸੀਰਤ, ਕਿਵੇਂ ਲੱਗਿਆ ਤੁਹਾਨੂੰ ਅੰਬਰ ਦਾ ਗਿਫਟ?
ਬਹੁਤ ਸੋਹਣਾ।
ਓਕੇ, ਚਲੋ ਨੈਕਸਟ ਇਹਨੂੰ ਪੈਕ ਕਰ ਦਿਓ ਇਹਦੇ ਵਿੱਚ।
ਜੀ, ਅੰਬਰ ਨੇ ਸੋਹਣਾ।
ਅਗਲਾ ਗਿਫਟ ਕਿਹਦਾ ਹੈ?
ਬਾਨੀ ਦਾ।
ਓਕੇ, ਬਾਣੀ ਦਾ ਗਿਫਟ ਦੀਦੀ ਨੂੰ।
ਕਿੰਨਾ ਸੋਹਣਾ ਪੈਨਸਲ! ਵਾਓ, ਬਾਨੀ।
ਬਈ ਬਾਣੀ ਨੇ ਤਾਂ ਦੀਦੀ ਨੂੰ ਦਿੱਤਾ ਸਟੇਸ਼ਨਰੀ ਸਕੂਲ ਵਾਲਾ।
Thank you. ਮੈਨੂੰ ਕਲਰ ਚਾਹੀਦੀ ਸੀ, ਤੁਸੀਂ ਮੈਨੂੰ ਲੈ ਕੇ ਦਿੱਤੇ।
ਉਹ ਚਾਹੀਦੇ ਸੀਗੇ ਕਲਰਸ?
ਹਾਂ, ਹੁਣ ਮੈਨੂੰ ਤਾਂ ਸਾਰਾ ਕੁਝ ਤੁਹਾਡੇ ਕੋਲ। ਮੰਮਾ, ਮੈਂ ਕਿਸੇ ਨੂੰ ਵੀ ਦੇਣਾ ਕਰ, ਮੈਂ ਫੇਵਰੇਟ ਆ। ਕੈਂਸਲ ਕਰ ਦੋ।
ਓਕੇ, ਦਿਖਾਇਓ, ਦਿਖਾਇਓ। ਅੱਛਾ, ਮੇਰੇ ਤਾਂ ਦਿਖਾ ਦਿਓ। ਵਾਓ, ਓਕੇ ਓਕੇ, ਰੁਕੋ ਰੁਕੋ।
ਹੁਣ ਮੈਂ ਨਹੀਂ ਦੇਣੀ, ਮੈਂ ਆਪਣੇ ਕੋਲ ਮੰਮੀ ਦਾ।
ਮੰਮਾ ਦਾ, ਮੰਮਾ ਦੇ ਦੋ ਗਿਫਟ ਹੈ। ਪਹਿਲਾਂ ਮੰਮਾ ਦਾ ਆਹ ਵਾਲਾ ਗਿਫਟ ਖੋਲਦੇ ਆ। ਮੰਮਾ ਦਾ ਤਾਂ ਸਪੈਸ਼ਲ ਗਿਫਟ ਹੋਣਾ।
ਇਹਦੇ ਚ ਦੋ ਚ। ਵਾਓ, thank you.
ਵਾਓ, ਮੈਨੂੰ ਵੀ ਦਿਖਾ ਦਿਓ। Thank you ਮੰਮਾ, ਉਹਨੇ ਕਿਹਾ ਬਈ।
ਦੇਖੋ।
ਇਧਰ ਕਰਕੇ ਦਿਖਾ ਦਿਓ ਪਲੀਜ਼ ਮੈਨੂੰ ਵੀ।
ਉੱਪਰ ਦੇਖ।
ਇਧਰ ਕਰਕੇ ਮੈਨੂੰ ਐਵੇਂ ਕਰਕੇ ਦਿਖਾ ਦਿਓ ਪਲੀਜ਼।
ਦੇਖੋ, इसके ऊपर एक भी है।
ਵਾਓ ਵਾਓ, ਚੀਅਰਸ ਵਗੈਰਾ। ਓਕੇ, ਇਹ ਬਹੁਤ ਸੋਹਣਾ ਹੈ।
ਇਹਨੂੰ ਸੱਚੀ ਸੀ, ਬਹੁਤ ਸੋਹਣਾ ਹੈ।
ਇਹਨੂੰ ਵੀ ਗਲੋ ਕੇ ਰੱਖਣਾ ਵੀ।
ਇਹ ਮੰਮਾ ਦਾ ਸੀ।
ਜਵਾਕ ਵੀ ਨਾ ਬਸ।
ਕਿਹੜੀ ਮੈਂ ਲੱਗੀ
ਵਾਓ, ਇਹ ਤਾਂ ਸੀਰਤ ਤੋਂ ਵੀ ਵੱਡਾ ਏ। ਵਾਓ,
ਪਿੱਛੇ।
ਹਾਂ, ਬਸ ਕਿੱਡਾ ਸੋਹਣਾ ਲੱਗਦਾ।
ਯੈਸ। ਓਕੇ ਓਕੇ, ਆ ਸਮਵਨ ਸਪੈਸ਼ਲ ਵਾਲਾ ਗਿਫਟ ਆ ਇਹ। ਇਹ ਅਸੀਂ ਨਾਮ ਨਹੀਂ ਰਿਵੀਲ ਕਰਨਾ ਕਿਹਦਾ ਗਿਫਟ ਆ।
ਵਾਓ, ਮੇਰਾ ਫੇਵਰਿਟ।
ਇਹ ਬਾਣੀ ਇਹਦਾ ਸੀਰਤ ਦਾ ਫੇਵਰੇਟ ਆ, ਸਮਵਨ ਸਪੈਸ਼ਲ।
ਨਹੀਂ ਮੈਨੂੰ
ਕਿਚਨ। ਵਾਓ, ਇਹ ਤਾਂ ਮੈਨੂੰ ਵੀ ਚਾਹੀਦਾ ਸੀਗਾ।
ਓਕੇ, ਫਿਰ ਤੁਸੀਂ ਇਹ ਚ ਇਹ ਇਹ ਚ ਦਿਖਾ ਦਿਓ।
ਇਹ ਮੈਨੂੰ ਚਾਹੀਦਾ ਸੀ। ਆ ਦੇਖੋ, ਇਹਦੇ ਤੇ ਚਮਚ ਚਮਚ ਦੋ, ਇਹਦੇ ਤੇ ਦੋ ਕੌਲੀਆਂ ਤੇ ਇਹਦੇ ਚ ਨਕਲੀ cake.
ਓਕੇ
Someone gift, thank you. ਇਹਨੂੰ
ਭਈਆ, ਸਮਵਨ ਸਪੈਸ਼ਲ, thank you.
ਇਹ ਆ ਹੁਣ ਮਾਸੀ ਦਾ।
ਇਹ ਆ ਹੁਣ ਮਾਸੀ ਦਾ।
ਕਿਹਦਾ ਗਿਫਟ ਆ?
ਮਾਸੀ ਦਾ। ਕਿਹੜੀ ਕਿਹੜੀ ਮਾਸੀ ਦਾ?
ਕਿਹੜੀ ਮਾਸੀ?
ਮਾਸੀ
ਨਾਮ ਕੀ ਹੈ ਮਾਸੀ ਦਾ?
ਆ ਕਮਲ।
ਕਮਲ ਮਾਸੀ। ਦੇਖੀ ਦੇਖੀ, ਕਿੱਡਾ ਚਾਅ ਚਾਅ।
ਵਾਓ, ਕਿਹਦੇ ਨਾਲ ਖੇਲੂੰ?
ਇਹ ਪ੍ਰਾਪਤੀ ਤੇ ਦੋਨਾਂ ਦਾ ਕੰਮ ਹੋ ਜਾਣਾ।
ਕੈਰਮ ਕੇ ਕੈਰਮ ਮੰਮੀ ਦਾ। ਮੈਨੂੰ ਵੀ ਲਿਖਵਾਇਆ ਵੀ।
ਵਾਹ।
ਵਾਓ, ਬਾਰਬੀ,
ਟੂ ਇਨਸਾਈਡ ਆ, ਟੂ ਇਨਸਾਈਡ ਆ ਇਹ।
ਕਿੰਨਾ ਸੋਹਣਾ। ਮੈਂ ਖਾਲਾ ਓਏ, ਚਲੋ ਆ ਵੀ ਅਨਬਾਕਸ ਕਰ।
ਲੰਬੜ ਨੇ ਖੋਲਿਆ ਵੀ ਅਸੀਂ ਲੈ ਕੇ ਆਏ ਆ, ਇਹਦੇ ਨਾਲ ਲਿੱਤਾ ਸੀ ਨਾ।
ਵਾਓ, ਬਹੁਤ ਸੁੰਦਰ।
ਬਾਰਬੀ ਵਾਲਾ ਕੈਰਮ ਬੋਰਡ ਕਿਵੇਂ ਲੱਗਿਆ ਸੀਰਤ?
ਸੀਰਤ, ਸੀਰਤ, ਕਿਵੇਂ ਲੱਗਿਆ?
ਅੱਛਾ,
ਬਹੁਤ ਸੁੰਦਰ।
ਬਹੁਤ ਸੁੰਦਰ।
ਬਹੁਤ ਪਿਆਰਾ।
ਓਕੇ, ਚਲੋ ਐਂ ਦੱਸੋ ਸੀਰਤ, ਇੱਕ ਗੱਲ ਦੱਸੋ, ਸਭ ਤੋਂ ਜ਼ਿਆਦਾ ਸਪੈ- ਸਭ ਤੋਂ ਸੋਹਣਾ ਗਿਫਟ ਕਿਹੜਾ ਲੱਗਿਆ? ਸਭ ਤੋਂ ਜ਼ਿਆਦਾ ਸੋਹਣਾ?
ਕਿਚਨ ਸੈੱਟ ਕੋ।
ਨਹੀਂ, ਸਭ ਤੋਂ ਜ਼ਿਆਦਾ ਵਾਹ ਪਾਣੀ ਦਾ ਗਿਫਟ ਸਭ ਤੋਂ ਸੋਹਣਾ ਲੱਗਿਆ ਉਹਨੂੰ।
ਪਾਣੀ ਦਾ ਗਿਫਟ। ਵਾਓ।
ਮੈਨੂੰ
ਸੋ ਇਹ ਸੀ ਜੀ ਸੀਰਤ ਦੇ Gifts ਦਾ ਵਲੌਗ ਛੋਟਾ ਜਿਹਾ। I hope ਕਿ ਤੁਹਾਨੂੰ ਵਧੀਆ ਲੱਗਿਆ ਹੋਊਗਾ। ਸਾਡੇ ਬੱਚਿਆਂ ਨੂੰ ਬਹੁਤ ਚਾਅ ਰਹਿੰਦਾ ਹੈ Gifts ਦਾ। ਮੈਂ I hope ਕਿ ਸਾਰਿਆਂ ਦੇ ਬੱਚਿਆਂ ਨੂੰ ਰਹਿੰਦਾ ਆ, ਚਾਹੇ ਗਿਫਟ ਛੋਟੇ ਹੋਣ ਪਰ ਬੱਚਿਆਂ ਨੂੰ ਬਹੁਤ ਜ਼ਿਆਦਾ ਸ਼ੌਂਕ ਰਹਿੰਦਾ ਹੈ। ਅਗਰ ਤੁਹਾਨੂੰ ਅੱਜ ਦਾ ਇਹ ਵਲੌਗ, ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।
ਗੁੱਡ ਬੱਚੀ।